ਵਿਚਾਰਾਂ ਦੇ ਵਿੱਚ ਜਿਹੜੀ ਇਹਨਾਂ ਦੇ ਪਰਪੱਕਤਾ ਹੈ ਔਰ ਜਿਹੜੇ ਆਪ ਕਮਾਉਂਦੇ ਨੇ, ਉਹ ਸਟੇਜ ਤੋਂ ਬੋਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
Guru Gobind Singh Study Circle ਵੱਲੋਂ ਇਸਤਰੀ ਚੇਤਨਾ ਸੈਮੀਨਾਰ ਵਿੱਚ ਪਹੁੰਚੇ ਗੁਰੂ ਸਾਹਿਬ ਜੀ ਦੀ ਛਤਰ ਛਾਇਆ ਹੇਠ ਬੈਠੀ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ, ਗੁਰਬਾਣੀ ਹਰ ਅਲਖ ਲਖਾਇਆ। ਗੁਰਮੁਖ ਨਾਮ ਸੁਨੋ ਮੇਰੀ ਭੈਣਾ, ਏਕੋ ਰਵ ਰਿਆ ਘਟ ਅੰਤਰ, ਮੁਖ ਬੋਲੋ ਗੁਰ ਅੰਮ੍ਰਿਤ ਬੈਨਾ। ਗੁਰੂ ਦੀ ਬਾਣੀ ਸੁਣ ਕੇ ਜਿਸ ਮਨੁੱਖ ਦੇ ਹਿਰਦੇ ਵਿੱਚ ਨਾਮ ਜਲ ਪਿਆਰਾ ਪੈਣ ਲੱਗ ਜਾਂਦਾ ਹੈ ਨਾ, ਤੇ ਗੁਰੂ ਸਾਹਿਬ ਉਹਨੂੰ ਆਪ ਦਰਸ਼ਨ ਕਰਾਉਂਦੇ ਹਨ ਜੀ। ਮਲਕੀਤ ਕੌਰ ਭੈਣ ਜੀ ਨੇ ਵੀ ਇਹੀ ਗੱਲ ਕੀਤੀ ਸੀ ਕਿ ਬੱਚੇ ਜਿਸ ਵੇਲੇ ਸਵੇਰੇ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਨੇ, ਅਭਿਆਸ ਕਰਦੇ ਨੇ, ਤੇ ਉਸ ਵੇਲੇ ਗੁਰੂ ਸਾਹਿਬ ਜੀ ਦੇ ਦਰਸ਼ਨ ਹੋ ਜਾਂਦੇ ਨੇ। ਤੇ ਜਿਨ੍ਹਾਂ ਦੇ ਅੰਦਰ ਉਹ ਭੁੱਖ ਪਿਆਸ ਹੈ ਗੁਰਬਾਣੀ ਦੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਲਿੱਤਾ ਹੈ ਨਾ, ਫਿਰ ਗੁਰੂ ਸਾਹਿਬ ਅਦ੍ਰਿਸ਼ਟ ਪਰਮਾਤਮਾ ਦਾ ਦਰਸ਼ਨ ਕਰ ਲੈਂਦਾ ਹੈ ਉਹ ਇਨਸਾਨ। ਬੜੀ ਬਖਸ਼ਿਸ਼ ਹੈ ਬੱਚਿਆਂ ਤੇ, ਬੜੇ ਭਾਗਾਂ ਵਾਲੇ ਨੇ ਮਾਪੇ ਉਹ ਜਿਨ੍ਹਾਂ ਦੇ ਬੱਚੇ ਕੀਰਤਨ ਕਰਦੇ ਨੇ। ਬੱਚਿਓ, ਤੁਹਾਡੇ ਤੇ ਬੜੀ ਬਖਸ਼ਿਸ਼ ਹੈ। ਮੈਂ ਗੱਲ ਤਾਂ ਕਰਨ ਆਈ ਸੀ ਕਿ ਪਰਿਵਾਰਾਂ ਵਿੱਚ ਕਿਵੇਂ ਗੁੰਝਲਾਂ, ਬੱਚਿਆਂ ਵਿੱਚ ਕਿਸ ਕਿਸ ਤਰ੍ਹਾਂ ਮੁਸ਼ਕਿਲਾਂ ਵਧਦੀਆਂ ਜਾ ਰਹੀਆਂ ਹਨ। ਬੜੀ ਖੁਸ਼ੀ ਹੋਈ, ਬੜਾ ਹੀ ਆਨੰਦ ਆਇਆ ਆਪ ਜੀ ਦਾ ਕੀਰਤਨ ਸੁਣ ਕੇ। ਜਦੋਂ 6 ਵਜੇ ਮਲਕੀਤ ਕੌਰ ਭੈਣ ਜੀ ਨੇ ਫੋਟੋ ਭੇਜੀ ਨਾ ਗਰੁੱਪ ਵਿੱਚ ਤੁਹਾਡੇ ਬੱਚਿਆਂ ਦੀ ਨਿਤਨੇਮ ਕਰਨ ਦੀ, ਤੇ ਉਦੋਂ ਹੀ ਮਨ ਬੜਾ ਹੀ ਖੁਸ਼ ਹੋ ਗਿਆ ਸੀ ਕਿ ਅੱਜ ਤਾਂ ਬੜਾ ਜਿੱਥੇ ਮੈਂ ਜਾ ਰਹੀ ਹਾਂ ਗੁਰੂ ਸਾਹਿਬ ਬਖਸ਼ਿਸ਼ ਕਰਨ, ਤਰਸ ਕਰਕੇ ਸੇਵਾ ਲੈਣ, ਜਿੱਥੇ ਵੀ ਜਾ ਰਹੇ ਹਾਂ, ਪਰ ਉੱਥੇ ਬੜਾ ਆਨੰਦ ਆਉਣ ਵਾਲਾ ਹੈ।
ਤੇ ਵਾਕਈ ਹੀ ਜਦੋਂ ਬੱਚਿਆਂ ਦਾ ਕੀਰਤਨ ਸੁਣਿਆ, ਬੜਾ ਹੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਬੱਚਿਆਂ ਤੇ। ਬੜੇ ਵਡਭਾਗੀ ਹੋ ਬੱਚਿਓ ਤੁਸੀਂ, ਮਾਪੇ ਵੀ ਬੜੇ ਵਡਭਾਗੀ ਹਨ ਜਿਨ੍ਹਾਂ ਨੇ ਸਹੀ ਰਸਤਾ ਦਿਖਾਇਆ ਆਪਣੇ ਬੱਚਿਆਂ ਨੂੰ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਓਟ ਆਸਰਾ ਜੋ ਲੈਣਾ ਹੈ। ਤੇ ਤੁਸੀਂ ਉਹ ਬੱਚਿਓ ਕੰਮ ਕਰ ਰਹੇ ਹੋ, ਤੁਸੀਂ ਗੁਰੂ ਸਾਹਿਬ ਜੀ ਦਾ ਹੀ ਓਟ ਆਸਰਾ ਲੈ ਰਹੇ ਹੋ। ਤੇ ਵੀਰ ਜੀ ਨੇ ਵੀ ਸ਼ਬਦ ਪੜ੍ਹਿਆ ਸੀ, ਸਾਈਆਂ ਚਾਰੇ ਕੁੰਡਾਂ ਪਾ ਲਈਆਂ, ਤੁਧ ਜੇਵਡ ਨਾ ਸਾਈਆਂ। ਤੇ ਵਡਭਾਗੀ ਹੋ ਤੁਸੀਂ। ਅਸੀਂ ਇੱਧਰ ਉੱਧਰ ਨਹੀਂ ਕਿਤੇ ਭਟਕਣਾ, ਅਸੀਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਹੀ ਲੈਣਾ, ਉਹਨਾਂ ਦੀ ਛਤਰ ਛਾਇਆ ਹੇਠ ਹੀ ਆਉਣਾ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਮੈਨੂੰ ਵਿਸ਼ਾ ਮਿਲਿਆ ਹੈ ਜੀ, ਉਹ ਹੈ ਜੀ ਔਰਤ ਦੀ ਪਰਿਵਾਰ ਲਈ ਕੀ ਜ਼ਿੰਮੇਵਾਰੀ ਅਤੇ ਫਰਜ਼ ਹਨ। ਪਰ ਮੈਂ ਮਹਿਸੂਸ ਕਰਦੀ ਹਾਂ, ਮੈਂ ਸਮਝਦੀ ਹਾਂ, ਕੱਲੀ ਕੀ ਪਰਿਵਾਰ ਵਿੱਚ ਇੱਕ ਔਰਤ ਦੀ ਹੀ ਜ਼ਿੰਮੇਵਾਰੀ ਹੈ? ਨਹੀਂ, ਪਰਿਵਾਰ ਦੇ ਹਰ ਮੈਂਬਰ ਨੂੰ ਆਪਣਾ ਜ਼ਿੰਮੇਦਾਰ ਅਤੇ ਫਰਜ਼ ਸਮਝਣੇ ਚਾਹੀਦੇ ਹਨ, ਕਿਉਂਕਿ ਪਰਿਵਾਰ ਹੀ ਇੱਕ ਰੀੜ੍ਹ ਦੀ ਹੱਡੀ ਹੈ ਚੰਗੇ ਸਮਾਜ ਲਈ। ਜੇਕਰ ਚੰਗਾ ਪਰਿਵਾਰ ਵਿੱਚ ਇਕਸੁਰਤਾ, ਨਿਮਰਤਾ, ਪਿਆਰ, ਮਿਠਾਸ ਹੋਏਗੀ, ਤਾਂ ਹੀ ਸਾਡਾ ਸਮਾਜ ਉਹ ਚੰਗਾ ਬਣ ਪਾਏਗਾ, ਤਾਂ ਹੀ ਸਾਡਾ ਦੇਸ਼ ਚੰਗਾ ਬਣ ਪਾਏਗਾ। ਪਰਿਵਾਰ ਦੀ ਗੱਲ ਕਰੀਏ ਤਾਂ ਔਰਤ ਘਰ ਪਰਿਵਾਰ ਦਾ ਇੱਕ ਅਹਿਮ ਹਿੱਸਾ ਹੈ, ਕਿਉਂਕਿ ਘਰ ਸਿਰਫ ਦੀਵਾਰਾਂ ਜਾਂ ਸਾਜ਼ੋ ਸਮਾਨ ਨਾਲ ਨਹੀਂ ਬਣਦਾ, ਸਗੋਂ ਘਰ ਵਿੱਚ ਇੱਕ ਔਰਤ ਹੈ ਤਾਂ ਹੀ ਘਰ ਮੁਕੰਮਲ ਹੁੰਦਾ ਹੈ, ਕਿਉਂਕਿ ਪਰਮਾਤਮਾ ਨੇ ਉਸ ਦੇ ਅੰਦਰ ਲੀਡ ਕਰਨ ਦੀ ਤਾਕਤ ਭਰੀ ਹੈ। ਪਰਮਾਤਮਾ ਨੇ ਇਸਤਰੀ ਅੰਦਰ ਸੈਕਰੀਫਾਈਸ ਕਰਨ ਦੀ ਤਾਕਤ ਭਰੀ ਹੈ। ਪਰਮਾਤਮਾ ਨੇ ਔਰਤ ਦੇ ਅੰਦਰ ਪੇਨ ਨੂੰ ਝੇਲਣ ਦੀ ਤਾਕਤ ਭਰੀ ਹੈ। ਦੁਨੀਆ ਦੇ ਕਿਸੇ ਧਰਮ ਜਾਂ ਸਮਾਜ ਵਿੱਚ ਇੰਨਾ ਆਦਰ, ਮਾਣ, ਸਨਮਾਨ ਇਸਤਰੀ ਨੂੰ ਨਹੀਂ ਮਿਲਿਆ ਹੋਣਾ, ਜਿੱਥੇ ਸਿੱਖ ਧਰਮ ਵਿੱਚ ਇਸਤਰੀ ਨੂੰ ਦਿੱਤਾ ਗਿਆ ਹੈ। ਆਓ ਜੀ, ਅਸੀਂ ਹੁਣ ਉਸ ਸਿੰਘਣੀਆਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਸਿੰਘਣੀਆਂ ਨੇ ਆਪਣਾ ਸਾਰਾ ਜੀਵਨ ਗੁਰੂ ਦੀ ਸੇਵਾ ਵਿੱਚ ਆਪਾ ਕੁਰਬਾਨ ਕਰਕੇ ਸੇਵਾ ਕੀਤੀ ਤੇ ਸਿੱਖ ਧਰਮ ਵਿੱਚ ਉਹ ਬੀਬੀਆਂ ਨੂੰ ਬੜਾ ਹੀ ਮਾਣ ਪ੍ਰਾਪਤ ਹੋਇਆ।
ਜਦੋਂ ਅਸੀਂ ਅਰਦਾਸ ਵਿੱਚ ਖੜ੍ਹੇ ਹੋ ਕੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਸ ਦਿੱਤੇ ਆਖਦੇ ਹਾਂ, ਉਦੋਂ ਹੀ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਸਿੱਖ ਧਰਮ ਵਿੱਚ ਇਸਤਰੀ ਨੂੰ ਬੜਾ ਵੱਡਾ ਦਰਜਾ ਦਿੱਤਾ ਗਿਆ ਹੈ। ਨਮਸਕਾਰ ਹੈ ਉਹ ਸਿੱਖ ਬੀਬੀਆਂ ਨੂੰ ਜਿਨ੍ਹਾਂ ਲਈ ਆਪਾ ਕੁਰਬਾਨ ਕਰਕੇ ਸਿਧਾਂਤ ਤੇ ਪਹਿਰਾ ਦਿੱਤਾ। ਮੈਂ ਗੱਲ ਕਰਾਂਗੀ ਮਾਤਾ ਸੁਲੱਖਣੀ ਜੀ ਦੀ, ਜਿਨ੍ਹਾਂ ਦਾ ਵਿਆਹ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਛੋਟੀ ਉਮਰੇ ਹੀ ਹੋ ਗਿਆ ਸੀ। ਚਾਹੇ ਗੁਰੂ ਪਾਤਸ਼ਾਹ ਜੀ ਦਾ ਦਿਲ ਦੁਨੀਆਦਾਰੀ ਵਿੱਚ ਨਹੀਂ ਸੀ, ਫਿਰ ਵੀ ਮਾਤਾ ਸੁਲੱਖਣੀ ਜੀ ਨੇ ਅਜਿਹਾ ਸਾਥ ਦਿੱਤਾ ਕਿ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਮਾਣ ਦੇਣ ਲੱਗ ਗਏ ਅਤੇ ਜਦ ਵੀ ਬੁਲਾਉਂਦੇ ਉਹਨਾਂ ਨੂੰ ਪਰਮੇਸ਼ਰ ਕੀ ਸੁਲੱਖਣੀ ਕਰ ਬੁਲਾਉਂਦੇ। ਜਦ ਗੁਰੂ ਨਾਨਕ ਦੇਵ ਜੀ ਨੇ ਪਾਰਜਾਤ ਘਰ ਆਂਗਨ ਮੇਰੈ ਉਚਾਰਿਆ ਤਾਂ ਜਗਤ ਨੂੰ ਪ੍ਰਤੀਤ ਹੋ ਜਾਣਾ ਚਾਹੀਦਾ ਹੈ ਕਿ ਕਿਤਨਾ ਆਦਰ ਮਾਤਾ ਜੀ ਨੂੰ ਦਿੰਦੇ ਸਨ। ਗੱਲ ਕਰੀਏ ਅਗਲੀ ਬੀਬੀ ਅਮਰੋ ਜੀ, ਜੋ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਸਨ, ਜਿਨ੍ਹਾਂ ਨੇ ਬਾਣੀ ਦੀ ਅਮਰ ਜੋਤ ਜਗਾ ਕੇ ਗੁਰੂ ਅਮਰਦਾਸ ਜੀ ਨੂੰ ਸੱਚਾ ਰਾਹ ਦਿਖਾਇਆ। ਅਗਲੇ ਹਨ ਬੀਬੀ ਭਾਨੀ ਜੀ। ਭਾਵ ਭਗਤੀ ਦਾ ਰੂਪ ਸਨ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਇੱਕ ਐਸੀ ਇਤਿਹਾਸਕ ਮੂਰਤ ਹੈ ਜੋ ਰਜਾ ਵਿੱਚ ਰਹਿਣ ਵਾਲੀ ਸੀ। ਗੁਰਪੁੱਤਰੀ, ਗੁਰਪਤਨੀ ਤੇ ਗੁਰਜਨਨੀ ਦਾ ਮਾਣ ਦਿੱਤਾ ਗਿਆ। ਔਰਤ ਦੀ ਤਾਂ ਅਸੀਸ ਵਿੱਚ ਵੀ ਜਿੱਥੇ ਭਾਵਨਾ ਹੈ, ਉੱਥੇ ਭਾਵ ਵੀ ਹੈ। ਉਹ ਅਸੀਸ ਪੜ੍ਹਨ ਨਾਲ ਸੰਬੰਧ ਰੱਖਦੀ ਹੈ, ਜੋ ਮਾਤਾ ਭਾਨੀ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਸੀ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਅਗਲੇ ਹਨ ਜੀ ਬੀਬੀ ਵੀਰੋ ਜੀ। ਛੇਵੇਂ ਪਾਤਸ਼ਾਹੀ ਦੇ ਘਰ ਜਦੋਂ ਬੀਬੀ ਵੀਰੋ ਜੀ ਦਾ ਜਨਮ ਹੋਇਆ ਤਾਂ ਘਰ ਵਿੱਚ ਬੜੀਆਂ ਹੀ ਖੁਸ਼ੀਆਂ ਮਨਾਈਆਂ ਗਈਆਂ। ਗੁਰੂ ਜੀ ਨੇ ਤਾਂ ਆਪਣੀ ਮਾਂ ਕੋਲੋਂ ਵੀ ਧੀ ਦੀ ਹੀ ਅਸੀਸ ਮੰਗੀ ਸੀ ਤੇ ਗੁਰੂ ਸਾਹਿਬ ਜੀ ਨੇ ਅਰਦਾਸ ਕੀਤੀ ਕਿ ਹਰ ਘਰ ਵਿੱਚ ਕੰਨਿਆ ਹੋਣੀ ਚਾਹੀਦੀ ਹੈ ਕਿ ਉਸ ਘਰ ਵਿੱਚ ਚੱਜ ਆ ਸਕੇ। ਮਾਤਾ ਦਮੋਦਰੀ ਜੀ ਨੇ ਵੀ ਆਪਣੀ ਬੇਟੀ ਬੀਬੀ ਵੀਰੋ ਨੂੰ ਵੀ ਆਨੰਦ ਕਾਰਜ ਸਮੇਂ ਉਪਦੇਸ਼ ਦਿੱਤਾ, ਉਹ ਜ਼ਿੰਦਗੀ ਭਰ ਕੰਮ ਆਉਂਦਾ ਏ। ਅੰਮ੍ਰਿਤ ਵੇਲੇ ਉੱਠਣਾ ਜ਼ਰੂਰ ਕਰਨਾ, ਇਸ਼ਨਾਨ ਜ਼ਰੂਰ ਕਰਨਾ, ਫਿਰ ਕਿਸੇ ਗੱਲ ਨੂੰ ਨਹੀਂ, ਬਾਣੀ ਨੂੰ ਰਿੜਕਣਾ। ਜੋ ਵੀ ਘਰ ਦਾ ਕਾਰ ਵਿਹਾਰ ਹੋਵੇ ਉਹ ਆਖੇ ਬਗੈਰ ਕਰਨਾ।
ਕੁਲ ਕੀ ਬਾਤ ਸੁਚਿਤ ਮੈਂ ਧਰਨੀ, ਖੋਟੀ ਸੰਗਤ ਕਾਹੂ ਨਾ ਕਰਨੀ। ਪ੍ਰਾਤੇ ਉਠ ਕਰ ਮੱਜਨ ਕਰਿਓ, ਗੁਰਬਾਣੀ ਕੋ ਮੁਖ ਤੇ ਰਹੀਓ। ਹੁਣ ਅਗਲੇ ਹਨ ਜੀ ਮਾਤਾ ਗੁਜਰੀ ਜੀ, ਮਹਾਨ ਦਾਦੀ ਜੀ। ਉਹ ਪੂਜਨੀਕ ਮਾਤਾ ਹੈ ਜਿਨ੍ਹਾਂ ਨੇ 26 ਸਾਲ 6 ਮਹੀਨੇ 13 ਦਿਨ ਤਪੱਸਿਆ ਦੇ ਦੌਰਾਨ ਦੁਨਿਆਵੀ ਸੁੱਖ ਤਿਆਗ ਕੇ ਮਾਤਾ ਗੁਜਰੀ ਜੀ ਨੇ ਸੇਵਾ ਕੀਤੀ। ਮਾਤਾ ਗੁਜਰੀ ਜੀ ਸੱਚਮੁੱਚ ਹੀ ਦੁੱਖ ਵਿੱਚ ਸੁੱਖ ਮਨਾਉਣ ਵਾਲੇ ਮਹਾਨ ਇਸਤਰੀ ਸੀ। ਹੁਣ ਮੈਂ ਉਹ ਮਾਵਾਂ ਨੂੰ ਕਹਿੰਦੀ ਹਾਂ ਜਿਹੜੇ ਆਪਣੇ ਪੋਤਰਿਆਂ ਨੂੰ, ਬੱਚਿਆਂ ਨੂੰ ਲਾਡ ਲਡਾਉਂਦੀਆਂ ਹਨ, ਜਿਹੜੇ ਆਪਣੇ ਬੱਚਿਆਂ ਨਾਲ ਪਿਆਰ ਕਰਦੇ ਹਨ, ਉਹਨਾਂ ਦੀ ਪਾਲਣਾ ਪੋਸ਼ਣ ਕਰਦੇ ਹਨ ਜੀ। ਆਓ ਅਸੀਂ ਦ੍ਰਿੜ ਕਰੀਏ, ਅਸੀਂ ਵੀ ਆਪਣੇ ਬੱਚਿਆਂ ਨੂੰ ਸਿੱਖ ਧਰਮ ਵਿੱਚ ਦ੍ਰਿੜ ਕਰੀਏ। ਜਿਸ ਔਰਤ ਨੂੰ ਮਜ਼ਾਕ ਵਜੋਂ ਤੇ ਨਿੰਦਾ ਕਰਦਿਆਂ ਭੰਡ ਕਿਹਾ ਜਾਂਦਾ ਸੀ, ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਔਰਤ ਨੂੰ ਐਸਾ ਭਾਂਡਾ ਕਿਹਾ ਜਿਸ ਵਿੱਚੋਂ ਨਾ ਸਿਰਫ ਜ਼ਿੰਦਗੀ ਉਪਜਦੀ ਹੈ, ਸਗੋਂ ਜਿਸ ਵਿੱਚ ਸ਼ਕਤੀ ਵੀ ਹੈ ਆਪਣੇ ਜਿਹਾ ਬਣਾਉਣ ਦੀ। ਜੇ ਭਾਂਡਾ ਮਜ਼ਬੂਤ ਹੈ ਤਾਂ ਹੀ ਵਸਤੂ ਟਿਕ ਸਕਦੀ ਹੈ। ਸਮਾਜ ਵਿੱਚ ਵਿਚਰਨ ਦਾ ਵੱਲ ਵੀ ਇਸਤਰੀ ਨੇ ਸਿਖਾਇਆ ਤੇ ਨਵੀਂ ਪੀੜ੍ਹੀ ਨੇ ਵੀ ਇਸਤਰੀ ਤੋਂ ਹੀ ਸਿੱਖਿਆ। ਆਸਾ ਦੀ ਵਾਰ ਜੀ ਦੀ ਬਾਣੀ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੌੜੀ ਵਿੱਚ ਫਰਮਾਉਂਦੇ ਹਨ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਹਾਉ, ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਉ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮੇ ਰਾਜਾਨ। ਉਸ ਔਰਤ ਨੂੰ ਅਸੀਂ ਕਿਉਂ ਮੰਦਾ ਆਖਦੇ ਹਾਂ ਜਿਨ੍ਹਾਂ ਨੇ ਰਾਜਾ, ਮਹਾਰਾਜਾ, ਦੇਵਤਿਆਂ ਨੂੰ ਪੈਦਾ ਕੀਤਾ ਹੈ? ਠੀਕ ਭਾਂਡੇ ਦੀ ਤਰ੍ਹਾਂ ਔਰਤ ਦਾ ਮਜ਼ਬੂਤ ਹੋਣਾ ਵੀ ਬਹੁਤ ਜ਼ਰੂਰੀ ਹੈ। ਔਰਤ ਚਾਹੇ ਕਿਸੇ ਵੀ ਰੂਪ ਵਿੱਚ ਹੋਏ, ਚਾਹੇ ਉਹ ਬੇਟੀ ਹੈ, ਭੈਣ ਹੈ, ਪਤਨੀ ਹੈ, ਮਾਂ ਹੈ, ਉਸ ਨੂੰ ਆਪਣਾ ਫਰਜ਼ ਖੂਬ ਨਿਭਾਉਣਾ ਹੈ। ਉਸ ਨੂੰ ਪਤਾ ਹੈ ਕਿ ਜੇ ਉਹ ਬੇਟੀ ਹੈ, ਉਸ ਸ਼ਰਮ ਤੇ ਸੁਕਰਮ ਦੀਆਂ ਹੱਦਾਂ ਵਿੱਚ ਰਹਿਣਾ ਹੈ। ਜੇ ਉਹ ਪਤਨੀ ਹੈ, ਉਸਨੇ ਹਰ ਇੱਕ ਦੀ ਖੁਸ਼ੀ ਨੂੰ ਮਾਣ ਦੇ ਕੇ ਵੀ ਨਿਮਾਣਾ ਰਹਿਣਾ ਹੈ। ਜੇ ਉਹ ਭੈਣ ਹੈ ਤਾਂ ਉਸਨੇ ਇੱਜ਼ਤ ਦਿੰਦੇ ਲੈਂਦੇ ਸੀਮਾਵਾਂ ਵਿੱਚ ਰਹਿਣਾ ਹੈ। ਜੇ ਉਹ ਮਾਂ ਹੈ, ਉਸਨੇ ਥਾਪੜਨਾ ਹੈ, ਪਰ ਥੱਪੜ ਮਾਰਨ ਤੇ ਵੀ ਸੰਕੋਚ ਨਹੀਂ ਕਰਨਾ।
ਇਸ ਤਰ੍ਹਾਂ ਦੀ ਮਾਂ ਦਾ ਕਰਤੱਵ ਸਭ ਤੋਂ ਉੱਚਾ ਤੇ ਨਿਰਾਲਾ ਹੈ। ਉਸ ਦੀ ਕੁੱਖੋਂ ਜਿਸ ਬਾਲਕ ਨੇ ਜਨਮ ਲਿਆ ਹੈ, ਉਸ ਨੂੰ ਸਹੀ ਦਿਸ਼ਾ ਦਿਖਾਣਾ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ, "ਮਤ ਮਾਤਾ ਪਿਤਾ ਸੰਤੋਖ", ਕਿ ਜਿਹੜੀ ਮੱਤ ਹੈ ਉਹ ਮਾਤਾ ਨੇ ਦੇਣੀ ਹੈ, ਮਾਂ ਨੇ ਦੇਣੀ ਹੈ। ਜਦੋਂ ਮਾਂ ਨੇ ਫਿਰ ਸਮਝਾਣਾ ਹੈ, ਉਦੋਂ ਪਿਤਾ ਨੇ ਸੰਤੁਸ਼ਟੀ ਰੱਖਣੀ ਹੈ, ਪਿਤਾ ਨੇ ਸੰਤੋਖ ਰੱਖਣਾ ਹੈ। ਗੁਰੂ ਨਾਨਕ ਦੇਵ ਜੀ ਨੇ ਇਸਤਰੀ ਨੂੰ ਤਾਂ ਪਤੀ ਦਾ ਅੰਗ, ਅੰਮ੍ਰਿਤ ਦੀ ਅਧਿਕਾਰਣ, ਪੂਰੀ ਸਲਾਹਕਾਰ, ਵਿੱਦਿਆ ਗਿਆਨ ਦੀ ਸਾਂਝੀਵਾਲ ਅਤੇ ਗ੍ਰਸਤ ਧਰਮ ਦੀ ਗੱਡੀ ਚਲਾਉਣ ਵਾਲਾ ਬਰਾਬਰ ਦਾ ਪਹੀਆ ਮੰਨਿਆ ਗਿਆ ਹੈ। ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਵੀ ਲੋਕਾਂ ਦੇ ਪਰਉਪਕਾਰ ਲਈ ਸਾਨੂੰ ਤਿੰਨ ਭੱਬਿਆਂ ਦੇ ਰੂਪ ਵਿੱਚ ਕੁੰਜੀਆਂ ਬਖਸ਼ੀਆਂ ਹਨ ਜੀ। ਤਿੰਨ ਭੱਬੇ ਕਿਹੜੇ ਹਨ ਜੀ? ਭੁੱਲ ਗਿਆ, ਭਲਾ ਜੀ, ਭਾਣਾ ਜੀ। ਗੁਰੂ ਅੰਗਦ ਦੇਵ ਜੀ ਨੇ ਔਰਤ ਨੂੰ 32 ਸੁਲੱਖਣੀ ਕਹਿ ਕੇ ਵੀ ਬਾਣੀ ਵਿੱਚ ਸਤਿਕਾਰਿਆ ਗਿਆ ਹੈ। ਭਾਵ 32 ਗੁਣਾਂ ਵਾਲੀ ਇਸਤਰੀ ਦਾ ਮਾਣ ਦਿੱਤਾ ਗਿਆ ਹੈ ਜੀ। ਹੁਣ 32 ਗੁਣ ਕਿਹੜੇ ਹਨ ਜੀ? ਸੁੰਦਰਤਾ, ਸਵੱਛਤਾ, ਲੱਜਾ, ਚਤੁਰਾਈ, ਵਿੱਦਿਆ, ਪਤੀ ਭਗਤੀ, ਸੇਵਾ, ਦਇਆ, ਸਤਿ, ਪ੍ਰਸੰਨਤਾ, ਨਮਰਤਾ, ਏਕਤਾ, ਧੀਰਜ, ਰਸੋਈ, ਰਾਗ, ਕਾਵਿ, ਉੱਦਮ, ਉਦਾਰਤਾ, ਸੰਤਾਨ ਦਾ ਪਾਲਨ, ਸਿਉਣ ਦੀ ਕਲਾ, ਪਰੋਣ ਦੀ ਕਲਾ, ਬਜ਼ੁਰਗਾਂ ਦਾ ਮਾਣ, ਚਿੱਤਰ, ਨਿਸ਼ਕਪਟਤਾ, ਧਰਮ ਨਿਆਂ, ਘਰ ਦੀਆਂ ਵਸਤੂਆਂ ਦਾ ਯਥਾ ਯੋਗ, ਸੂਰਵੀਰਤਾ, ਔਸ਼ਧ, ਗੰਭੀਰਤਾ, ਸੰਜਮ, ਘਰ ਆਏ ਪ੍ਰਾਹੁਣਿਆਂ ਦਾ ਸਨਮਾਨ। ਹੁਣ ਮੈਂ ਆਪ ਜੀ ਨਾਲ ਇੱਕ ਛੋਟੀ ਜਿਹੀ ਕਵਿਤਾ ਸਾਂਝੀ ਕਰਾਂਗੀ, ਜਿਹੜੀ ਸਰਦਾਰ ਦਲੀਪ ਸਿੰਘ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਜੀ। ਕੌਮੀ ਪਨੀਰੀ ਦੀ ਸੰਭਾਲ। ਹੋਣੀ ਦਾ ਘਾੜਾ ਬੱਚਾ ਏ, ਅੰਦਰੋਂ ਬਾਹਰੋਂ ਸੱਚਾ ਏ। ਬੱਚੇ, ਤੁਸੀਂ ਨਾਲ ਬੋਲੋਗੇ? ਨਾਲ ਬੋਲਣਾ ਤੁਸੀਂ। ਹੋਣੀ ਦਾ ਘਾੜਾ ਬੱਚਾ ਏ, ਅੰਦਰੋਂ ਬਾਹਰੋਂ ਸੱਚਾ ਏ। ਮਾਂ ਨੇ ਇਹਨੂੰ ਬਣਾਣਾ ਏ, ਜੀਵਨ ਦਾ ਰਾਹ ਵਿਖਾਣਾ ਹੈ। ਇਸ ਫੱਟੀ ਤੇ ਜੋ ਵੀ ਵਾਹ ਲੋਗੇ, ਇਸੇ ਨੂੰ ਉਹ ਬਣਾ ਲੋਗੇ। ਜੋ ਵੀ ਇਹਨੂੰ ਸਿਖਾ ਰਹੇ ਹੋ, ਮੱਥੇ ਦੀ ਰੇਖਾ ਵਾਹ ਰਹੇ ਹੋ। ਨਾ ਕਰੋ ਜੋ ਨਹੀਂ ਕਰਾਣਾ ਜੇ, ਬਚੋ ਜੇ ਉਹਨੂੰ ਬਚਾਣਾ ਜੇ। ਗਾਲਾਂ ਕੱਢੋ, ਇਹ ਕੱਢੇਗਾ, ਚੱਕ ਵੱਢੋ, ਇਹ ਵੱਢੇਗਾ। ਹੱਸੋ, ਇਹ ਹੱਸਦੇ ਰਹਿਣਾ, ਖੇਡੋ, ਇਹ ਚੁੱਪ ਨਹੀਂ ਬਹਿਣਾ।
ਇਹ ਸਮਾਂ ਫਿਰ ਮੁੜ ਨਹੀਂ ਆਣਾ, ਨੀਹਾਂ ਵਿੱਚ ਪਾਓ ਜੋ ਪਾਉਣਾ। ਬਾਣੀ ਗਾਓ, ਇਹ ਗਾਏਗਾ, ਹੇਕ ਨਾਲ ਹੇਕ ਮਿਲਾਏਗਾ। ਇਹ ਖੇੜੇ ਖੁਸ਼ੀਆਂ ਮਾਣੇਗਾ, ਜੀਵਨ ਨੂੰ ਦਾਤ ਇਹ ਜਾਣੇਗਾ। ਦੁੱਖ ਦਲਿੱਦਰ ਨੱਸਣਗੇ, ਰਹਿਮਤ ਦੇ ਘਰ ਵਸਣਗੇ। ਦਾਤਾਰ ਨਾਲ ਜੁੜਿਆ ਰਹਿਣਾ, ਤੁਹਾਨੂੰ ਫਿਰ ਫਿਕਰ ਨਹੀਂ ਰਹਿਣਾ। ਇਹ ਆਪ ਵੀ ਮੌਜਾਂ ਮਾਣੇਗਾ, ਕਰਤਾਰ ਨੂੰ ਅੰਗ ਸੰਗ ਜਾਣੇਗਾ। ਤੁਹਾਡੀਆਂ ਵੀ ਗੂੰਜਾਂ ਪੈਣਗੀਆਂ, ਰੌਣਕਾਂ ਲੱਗੀਆਂ ਰਹਿਣਗੀਆਂ। ਪੜ੍ਹੋ ਤੇ ਇਹ ਵੀ ਪੜ੍ਹ ਲਏਗਾ, ਲੜੋ ਤੇ ਇਹ ਵੀ ਲੜ ਲਏਗਾ। ਸੋਚੋ ਬਈ ਤੁਸੀਂ ਕੀ ਚਾਹੁੰਦੇ ਹੋ, ਵੇਖੋ ਬਈ ਕੀ ਬਣਾਉਂਦੇ ਹੋ। ਰੇਖਾਂ ਜੋ ਰੱਬ ਨੇ ਵਾਹੀਆਂ ਨੇ, ਤੁਸੀਂ ਦੱਸੋ ਉਹ ਚਮਕਾਈਆਂ ਨੇ? ਕੌਣ ਬੱਚੇ ਦੀ ਖੇਰ ਮਨਾਉਂਦਾ ਨਹੀਂ, ਉਹਦੀ ਝੋਲੀ ਖੁਸ਼ੀਆਂ ਪਾਉਂਦਾ ਨਹੀਂ। ਪਰ ਭੁੱਲ ਕੇ ਜੋ ਕਰ ਲੈਣਾ ਏ, ਉਹ ਆਪ ਭੁਗਤਣਾ ਪੈਣਾ ਏ। ਆਪਣੀ ਬੇੜੀ ਬੋੜੋ ਨਾ, ਨਸ਼ਿਆਂ ਵਿੱਚ ਨਸਲ ਨੂੰ ਰੋੜੋ ਨਾ। ਹੁਣ ਹੀ ਹੁਣ ਖਿਆਲੋ ਚਾ, ਆਪਣਾ ਆਪ ਸੰਭਾਲੋ ਚਾ। ਜਿਵੇਂ ਪੀਓਗੇ ਉਹ ਪੀਏਗਾ, ਜਿਵੇਂ ਜੀਓਗੇ ਉਹ ਜੀਏਗਾ। ਤਪਦੀ ਦੁਨੀਆ ਠਾਰ ਲਵੋ, ਜੱਗ ਡੁੱਬਦੇ ਨੂੰ ਤਾਰ ਲਵੋ। ਬੱਚਿਆਂ ਨੂੰ ਪਿਆਰ ਨਾਲ ਪਾਲੋ, ਸੰਗਤ ਗੁਰਸੰਗਤ ਨਾਲ ਸੰਭਾਲੋ। ਇਤਿਹਾਸ ਤੁਹਾਡੇ ਸੋਹਿਲੇ ਗਾਵੇਗਾ, ਕਲਯੁਗ ਵਿੱਚ ਸਤਯੁਗ ਆਵੇਗਾ। ਹੁਣ ਮੈਂ ਆਪ ਜੀ ਨਾਲ ਗਲੋਬਲ ਸਿਨੈਰੀਓ ਦੀ ਗੱਲ ਕਰਾਂ। Let appreciate the woman, be appreciative. ਕਿਤੇ ਸਾਡਾ ਸੁਭਾਅ ਗਲਤੀਆਂ ਕੱਢਣ ਵਾਲਾ ਨਾ ਬਣ ਜਾਵੇ। ਜਦੋਂ ਅਸੀਂ ਬਾਹਰ ਦੇ ਦੇਸ਼ਾਂ ਵਿੱਚ ਵੀ ਦੇਖਦੇ ਹਾਂ, ਹਰ ਅਮੀਰ ਗਰੀਬ ਉੱਥੇ, ਛੋਟਾ ਵੱਡਾ ਕਿਰਤ ਨਾਲ ਜੁੜਿਆ ਹੋਇਆ ਹੈ, ਕੰਮ ਕਰ ਰਿਹਾ ਹੈ। ਤੇ ਇੱਥੋਂ ਸਾਨੂੰ ਵੀ ਸੀਖ ਮਿਲਦੀ ਹੈ ਕਿ ਆਓ ਅਸੀਂ ਵੀ ਆਪਣੇ ਸਮਾਜ ਨੂੰ ਕਿਰਤ ਸੱਭਿਆਚਾਰ ਨਾਲ ਪ੍ਰਫੁੱਲਿਤ ਕਰੀਏ। ਹੁਣ ਮੈਂ ਕੁਛ ਕੁ ਗੱਲਾਂ ਬੱਚਿਆਂ ਨਾਲ ਕਰਾਂਗੀ। ਬੱਚਿਓ, ਤੁਸੀਂ ਦੱਸੋ, ਕਿਰਤ ਦਾ ਭਾਵ ਕੀ ਹੈ? ਕਿਰਤ ਦਾ ਕੀ ਭਾਵ ਹੈ? ਬਿਲਕੁਲ, ਕੰਮ ਕਰਨਾ। ਔਰ ਕੀਰਤ ਤੋਂ ਭਾਵ ਕੀ ਹੈ? ਕੱਕੇ ਨੂੰ ਬਿਹਾਰੀ।
ਪਰਮਾਤਮਾ ਦੀ ਸਿਫਤ ਸਲਾਹ।
ਠੀਕ ਹੈ ਜੀ, ਪਰਮਾਤਮਾ ਦੇ ਗੁਣ ਗਾਣਾ। ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦੋ ਚੀਜ਼ਾਂ ਦਿੱਤੀਆਂ ਨੇ, ਸੇਵਾ ਤੇ ਸਿਮਰਨ। ਸਿੱਖੀ ਦੇ ਦੋ ਥੰਮ੍ਹ ਹਨ, ਸੇਵਾ ਤੇ ਸਿਮਰਨ, ਤੇ ਇਹਨੂੰ ਸੰਭਾਲ ਰਹੇ ਹੋ ਤੁਸੀਂ। ਠੀਕ ਹੈ, ਤੁਸੀਂ ਕਿਰਤ ਤੇ ਕੀਰਤ ਨੂੰ ਸੰਭਾਲ ਰਹੇ ਹੋ, ਬੜੇ ਭਾਗਾਂ ਵਾਲੇ ਹੋ। ਹੁਣ ਅਗਲਾ ਸਵਾਲ ਹੈ ਜੀ, ਉਹ ਕਿਹੜੇ ਤਿੰਨ ਕਿੱਤੇ ਹਨ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤੇ ਸੀ? ਦੱਸੋ ਜੀ। ਦੁਨੀਆ ਵਿੱਚ ਵੀ ਉਹ ਤਿੰਨ ਕਿੱਤੇ ਹੀ ਹਨ ਜੋ ਅਸੀਂ ਕਰਦੇ ਹਾਂ। ਅਗਰ ਤੁਹਾਡੇ ਕੋਲ ਡਾਇਰੀ ਪੈਨ ਹੈਗੀ ਹੈ ਤਾਂ ਲਿਖਦੇ ਰਹੋ ਬੱਚੇ।
ਨਹੀਂ, ਆ ਦੇਖੋ, ਬੋਲ ਰਹੇ।
ਹਾਂਜੀ, ਹਾਂਜੀ ਬੱਚੇ। ਹਾਂਜੀ ਬੱਚੇ, ਇਹ ਤਾਂ ਬੇਸਿਕ ਪ੍ਰਿੰਸੀਪਲ ਹੋ ਗਏ ਗੁਰੂ ਸਾਹਿਬ ਜੀ ਦੇ, ਇਹ ਤਾਂ ਸਿਧਾਂਤ ਨੇ। ਉਹ ਕੰਮ ਕੀ ਕੀਤਾ ਉਹਨਾਂ ਨੇ? ਤਿੰਨ ਕਿੱਤੇ ਕਿਹੜੇ ਸੀ? ਖੇਤੀਬਾੜੀ, ਵਪਾਰ ਤੇ ਨੌਕਰੀ, ਜੋ ਅਸੀਂ ਵੀ ਸਾਰੇ ਕਰਦੇ ਹਾਂ। ਬੜੀ ਕਮਾਲ ਕੰਮ ਕਰੀਏ ਅਮੀਰੀ ਹੈ, ਕੰਮ ਕਰੀਏ ਉਦਾਸੀ ਹੈ, ਕੰਮ ਕਰੀਏ ਬਿਮਾਰ ਹੋ ਫਿਰ ਵੀ ਕੰਮ ਕਰੀਏ। ਹਰ ਸਮੱਸਿਆ ਦਾ ਹੱਲ ਕੰਮ ਹੈ। ਤੇ ਤੁਸੀਂ ਜਿਹੜਾ ਮੈਂ ਲਾਸਟ ਕੁਐਸਚਨ ਤੁਹਾਨੂੰ ਦੱਸਿਆ, ਤੁਸੀਂ ਬੋਲ ਹੀ ਦਿੱਤਾ, ਜਿਸ ਮੈਂ ਲਿਖਿਆ ਹੋਇਆ ਸੀ ਕਿ ਗੁਰੂ ਸਾਹਿਬ ਦੇ ਤਿੰਨ ਪ੍ਰਿੰਸੀਪਲਸ ਕਿਹੜੇ ਹੈਗੇ ਨੇ? ਦੱਸੋ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਬਿਲਕੁਲ, ਕਿਰਤ ਕਰਨ ਨਾਲ ਕੀ ਹੁੰਦਾ ਹੈ? ਕਿਰਤ ਕਰਨ ਨਾਲ ਸਿਹਤ, ਸਤਿਕਾਰ ਤੇ ਚਰਿੱਤਰ ਦੀ ਉਸਾਰੀ ਹੁੰਦੀ ਹੈ। ਕਿਰਤ ਕਰਨ ਨਾਲ ਸਾਡੀ ਕਿਸਮਤ ਬਣਦੀ ਹੈ। ਅੱਛਾ, ਇੱਕ ਹੋਰ ਸਵਾਲ ਪੁੱਛਾਂ? ਸਭ ਤੋਂ ਡਰਾਵਨੀ ਚੀਜ਼ ਕਿਹੜੀ ਹੈ? ਕੋਈ ਦੱਸ ਸਕਦਾ ਹੈ? ਸਭ ਤੋਂ ਡਰਾਵਨੀ ਚੀਜ਼ ਕਿਹੜੀ ਹੈ? ਭੂਤ, ਝੂਠ, ਝੂਠ ਬੋਲਣਾ। ਠੀਕ ਹੈ।
ਦੱਸੋ, ਹੋਰ ਦੱਸੋ। ਮੈਂ ਜਦੋਂ ਲਾਸਟ ਸੈਮੀਨਾਰ ਤੇ ਵੀ ਗਈ ਨਾ, ਉੱਥੇ ਬੱਚੇ ਕਹਿੰਦੇ ਸਭ ਤੋਂ ਡਰਾਵਨੀ ਚੀਜ਼ ਭੂਤ ਹੈ। ਕਈ ਬੱਚੇ ਕਹਿੰਦੇ ਅੱਗ ਹੈ, ਕਈ ਬੱਚੇ ਕਹਿੰਦੇ ਸ਼ੇਰ ਹੈ। ਤੁਸੀਂ ਦੱਸੋ ਕੀ ਹੈ ਹੋਰ? ਹਾਂਜੀ, ਨਹੀਂ, ਸਭ ਤੋਂ ਡਰਾਵਨੀ ਚੀਜ਼ ਪਤਾ ਕਿਹੜੀ ਹੈ? ਸਭ ਤੋਂ ਡਰਾਵਨਾ ਹੈ ਵਿਹਲਾ ਬੰਦਾ, ਵਿਹਲਾ ਬੰਦਾ। ਠੀਕ ਹੈ, ਤੁਸੀਂ ਵੀ ਕਦੀ ਵਿਹਲੇ ਨਹੀਂ ਬਹਿਣਾ। ਜਿਹੜੇ ਹੱਥ ਨਾ ਕਰਦੇ ਕਾਰ, ਦੁਨੀਆ ਉੱਤੇ ਹੁੰਦੇ ਭਾਰ। ਠੀਕ ਹੈ ਬੱਚੇ, ਹੁਣ ਤੁਸੀਂ ਇਹ ਵੀ ਦੱਸਤਾ ਜੀ, ਸਿੱਖੀ ਦੇ ਦੋ ਥੰਮ ਕਿਹੜੇ ਹਨ ਜੀ? ਸੇਵਾ ਤੇ ਸਿਮਰਨ। ਵਾਹ ਜੀ ਵਾਹ। ਇਸ ਦਾ ਮਤਲਬ ਕੀ ਹੋਇਆ? ਤੁਸੀਂ ਇਕੱਲਾ ਨਾਮ ਹੀ ਨਹੀਂ ਜਪਣਾ, ਸਗੋਂ ਸੇਵਾ ਵੀ ਕਰਨੀ ਹੈ, ਕਿਰਤ ਵੀ ਕਰਨੀ ਹੈ। ਠੀਕ ਹੈ ਜੀ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਰਾਹ ਸਾਨੂੰ ਗੁਰੂ ਸਾਹਿਬ ਜੀ ਨੇ ਦਰਸਾਇਆ ਸੀ, ਗੁਰੂ ਸਾਹਿਬ ਅੱਗੇ ਜੋਦੜੀ ਕਰੀਏ, ਬੇਨਤੀ ਅਰਦਾਸ ਕਰੀਏ ਕਿ ਗੁਰੂ ਸਾਹਿਬ ਜੀ ਵੀ ਸਾਨੂੰ ਉਸ ਰਸਤੇ ਨੂੰ ਦਿਖਾਣ, ਉਹ ਰਸਤਾ ਦਰਸਾਣ ਕਿ ਅਸੀਂ ਇੱਕ ਵਾਰੀ ਫਿਰ ਸੋਹਣੀ ਸੋਹਣੀ ਜ਼ਿੰਦਗੀ ਦਾ ਮਾਣ ਕਰ ਸਕੀਏ ਤੇ ਇਸਤਰੀ ਦਾ ਮਾਣ ਕਰ ਸਕੀਏ। ਸੰਸਾਰ, ਸੋਚ ਬਦਲੋ, ਸੰਸਾਰ ਬਦਲ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕੋਟਾਨ ਕੋਟ ਸ਼ੁਕਰ, ਸ਼ੁਕਰ, ਸ਼ੁਕਰ ਹੈ ਦਾਤਾਰ ਪਿਤਾ ਜੀ ਦਾ, ਜਿਨ੍ਹਾਂ ਨੇ ਆਪ ਜੀ ਦੇ ਸਾਹਮਣੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਮੈਂ ਧੰਨਵਾਦ ਕਰਦੀ ਹਾਂ ਵੀਰ ਹਰਮਿੰਦਰ ਸਿੰਘ ਵੀਰ ਜੀ ਉਹਨਾਂ ਦਾ, ਭੈਣ ਜੀ ਪ੍ਰਿੰਸੀਪਲ ਕਵਲਜੀਤ ਕੌਰ ਭੈਣ ਜੀ ਉਹਨਾਂ ਦਾ, ਨਾਲ ਹੀ ਭੈਣ ਜੀ ਕੁਲਵਿੰਦਰ ਕੌਰ ਜੀ ਦਾ ਵੀ, ਤੇ ਨਾਲ ਭੈਣ ਜੀ ਮਲਕੀਤ ਕੌਰ ਜੀ ਦਾ ਵੀ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਆਪ ਜੀ ਨਾਲ ਮੈਂ ਕੁਛ ਕੁ ਵਿਚਾਰ ਸਾਂਝੇ ਕੀਤੇ ਹਨ ਜੀ। ਵਿਚਾਰ ਕਰਦਿਆਂ ਬੜੀਆਂ ਹੀ ਗਲਤੀਆਂ ਹੋ ਗਈਆਂ ਹੋਣਗੀਆਂ ਜੀ, ਸੰਗਤ ਬਖਸ਼ਣਹਾਰ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭੈਣ Gurleen kaur ਜੀ ਕੋਟਕਪੂਰਾ। ਭੈਣੋ, ਸਾਡਾ Guru Gobind Singh Study Circle ਦੀ ਇਸਤਰੀ ਕੌਂਸਲ ਦਾ ਹਰ ਹਫਤੇ ਜ਼ੂਮ ਦੇ ਉੱਤੇ ਮੀਟਿੰਗ ਦੇ ਰੂਪ ਦੇ ਵਿੱਚ ਇੱਕ ਸੈਮੀਨਾਰ ਹੁੰਦਾ ਹੈ। ਜਿਹੜੀਆਂ ਵੀ ਭੈਣਾਂ Guru Gobind Singh Study Circle ਦੀ ਇਸਤਰੀ ਕੌਂਸਲ ਦੇ ਨਾਲ ਹਜੇ ਨਹੀਂ ਜੁੜੀਆਂ, ਉਹ ਜ਼ਰੂਰ ਜੁੜਨ ਜੀ। ਜਿਹੜੇ ਵੀਰਾਂ ਨੇ Guru Gobind Singh Study Circle ਨੂੰ ਜੁਆਇਨ ਕਰਨਾ ਹੈ, ਵੀਰ ਜੀ ਹੋਣੀ ਬੈਠੇ ਨੇ, ਉਹ ਤੁਹਾਨੂੰ ਉੱਥੇ ਜੁਆਇਨ ਕਰਾ ਸਕਦੇ ਨੇ। ਕੋਈ ਫੀਸ ਨਹੀਂ ਹੈ। ਸਿਰਫ ਜ਼ਰੂਰ ਹੈ ਕਿ ਮੋਬਾਈਲ ਦੇ ਉੱਤੇ ਜਿਹੜੇ ਸਾਡੇ ਪ੍ਰੋਗਰਾਮ ਆਉਂਦੇ ਨੇ, ਉਹ ਅਸੀਂ ਜਦੋਂ ਵੀ ਸਾਨੂੰ ਮੌਕਾ ਮਿਲੇ ਹਰ ਸ਼ੁੱਕਰਵਾਰ 1 ਘੰਟੇ ਲਈ ਅਸੀਂ ਜ਼ਰੂਰ ਜੁਆਇਨ ਕਰੀਏ, ਤਾਂ ਕਿ ਗੁਰਮਤਿ ਵਿਚਾਰਾਂ ਅਸੀਂ ਜਿਹੜੀਆਂ ਉੱਥੇ ਸਾਂਝੀਆਂ ਕਰਦੇ ਹਾਂ, ਕੋਈ ਪਤਾ ਨਹੀਂ ਸੰਗਤ ਦੇ ਵਿੱਚੋਂ ਵੀ ਕੋਈ ਬਹੁਤ ਵਧੀਆ ਬੁਲਾਰਾ ਅੱਗੇ ਹੋ ਜਾਂਦਾ ਹੈ। ਕਿਸੇ ਨੂੰ ਸੁਣਨ ਦਾ ਸ਼ੌਕ ਹੁੰਦਾ, ਕਿਸੇ ਨੂੰ ਬੋਲਣ ਦਾ ਸ਼ੌਕ ਹੁੰਦਾ, ਕਿਸੇ ਨੂੰ ਕੀਰਤਨ ਦਾ ਸ਼ੌਕ ਹੁੰਦਾ। ਸੋ ਇਸੇ ਤਰ੍ਹਾਂ ਗੁਰਮਤਿ ਵਿਚਾਰਾਂ ਦੀ ਸਾਂਝ ਕਰਦੇ ਹੋਏ Guru Gobind Singh Study Circle ਦੇ ਵੀਰ ਭੈਣ ਆਪਸ ਦੇ ਵਿੱਚ ਜੁੜੇ ਰਹਿੰਦੇ ਨੇ। ਬੱਚਿਆਂ ਲਈ ਜਿਹੜਾ ਸਾਡਾ ਵਿਰਸਾ ਸਾਡਾ ਗੌਰਵ ਦੇ ਵਿੱਚ ਇੱਕ ਬਾਲ ਵਿਰਸਾ ਇੱਕ ਪੰਨੇ ਸ਼ੁਰੂ ਕੀਤੇ ਜਾ ਰਹੇ ਹੈ। ਸਾਡਾ ਵਿਰਸਾ ਸਾਡਾ ਗੌਰਵ ਕਈ ਜਣਿਆਂ ਦੇ ਘਰ ਦੇ ਵਿੱਚ ਆਉਂਦਾ ਵੀ ਹੋਣਾ ਹੈ, ਕਿਉਂਕਿ ਭੈਣ ਜੀ ਹੁਣਾਂ ਕੋਲ ਇੱਥੇ ਪਹੁੰਚ ਜਾਂਦੇ ਨੇ ਮੈਗਜ਼ੀਨ, ਤੇ ਜਿਨ੍ਹਾਂ ਨੇ ਇਹ ਮੈਗਜ਼ੀਨ ਨਹੀਂ ਲਵਾਇਆ ਉਹ ਵੀ ਇਹ ਮੈਗਜ਼ੀਨ ਜ਼ਰੂਰ ਲਵਾਉਣ। ਸੁੱਚੀ
ਸਰਕਲ ਦਾ ਪਰਚਾ ਹੈ ਜਿਹੜਾ ਕਿ ਘਰ ਘਰ ਦੇ ਵਿੱਚ ਪਹੁੰਚ ਰਿਹਾ ਹੈ। ਸੋ ਇਸ ਤਰ੍ਹਾਂ Guru Gobind Singh Study Circle ਜਿਹੜਾ ਵਿੱਦਿਆ ਦੇ ਖੇਤਰ ਵਿੱਚ ਵੀ ਨੈਤਿਕ ਸਿੱਖਿਆ ਦੇ ਇਮਤਿਹਾਨ ਜਿਹੜੇ ਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਉਹਨਾਂ ਦੇ ਲਈ ਚਿੱਠੀਆਂ ਜਾ ਚੁੱਕੀਆਂ ਨੇ ਤੇ ਹੁਣ ਅਗਸਤ ਦੇ ਵਿੱਚ।
ਅਗਸਤ ਦੇ ਵਿੱਚ ਉਹ ਇਮਤਿਹਾਨ ਜਿਹੜਾ ਉਹ ਲਿਆ ਜਾਵੇਗਾ। ਸੋ ਜਿਹੜੇ ਵੀਰ ਭੈਣ Guru Gobind Singh Study Circle ਦੇ ਨਾਲ ਜੁੜਨਾ ਚਾਹਣ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਵੀਰ ਹਰਮਿੰਦਰ ਸਿੰਘ ਜੀ ਹੈ, ਮੈਂ ਭੈਣ ਮਲਕੀਤ ਕੌਰ ਜੀ ਹੈ, ਪ੍ਰਿੰਸੀਪਲ ਕਵਲਜੀਤ ਕੌਰ ਜੀ ਅੱਜ ਉਚੇਚੇ ਤੌਰ ਤੇ ਆਏ ਨੇ, ਜਿਹੜੇ ਕਿ ਪ੍ਰਧਾਨਗੀ ਕਰ ਰਹੇ ਨੇ ਇਸਤਰੀ ਵਿੰਗ ਦੀ, ਤੇ ਡਿਪਟੀ ਚੀਫ ਆਰਗੇਨਾਈਜ਼ਰ ਨੇ Guru Gobind Singh Study Circle ਦੇ, ਉਹਨਾਂ ਦੇ ਨਾਲ ਵੀ।